Tarn Taran ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਅਤੇ ਪੰਜ ਕੋਨਾ ਮੁਕਾਬਲਾ ਬਣਿਆ ਹੋਇਆ ਹੈ। ਦੱਸ ਦਈਏ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਚੋਣ ਮੈਦਾਨ ਦੇ ਵਿੱਚ ਨੇ। ਕਾਂਗਰਸ ਵੱਲੋਂ ਕਰਨਵੀਰ ਸਿੰਘ ਬੁਰਜ ਹੋਣਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਉਹਨਾਂ ਦੀ ਕੰਪੇਨ ਨੂੰ ਵੱਡਾ ਕਰਨ ਦੇ ਲਈ ਕਾਂਗਰਸ ਦੀ ਸਾਰੀ ਲੀਡਰਸ਼ਿਪ ਜਿਹੜੀ ਆ Tarn Taran ਪਹੁੰਚੀ ਹੋਈ ਆ ਅਤੇ ਲਗਾਤਾਰ ਉਹਨਾਂ ਵੱਲੋਂ ਕੰਪੇਨ ਕੀਤੀ ਜਾ ਰਹੀ ਹੈ। ਉਸੇ ਤਰੀਕੇ ਨਾਲ ਐਮਪੀ ਜਿਹੜੇ ਸਾਬਕਾ ਰਹੇ ਨੇ ਡਿੰਪਾ ਜੀ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਭਾਜੀ, ਕਿਸ ਤਰੀਕੇ ਦਾ ਮਾਹੌਲ Tarn Taran, ਤੁਸੀਂ ਪੁਰਾਣੇ ਵਾਕਫ ਹੋ ਔਰ ਤੁਸੀਂ ਐਮਪੀ ਵੀ ਰਹੇ ਹੋ ਖਡੂਰ ਸਾਹਿਬ ਤੋਂ, ਕਿਸ ਤਰੀਕੇ ਦਾ ਮਾਹੌਲ, ਸਾਥ ਲੋਕਾਂ ਦਾ ਮਿਲ ਰਿਹਾ?
ਦੇਖੋ, ਮੈਂ ਤਕਰੀਬਨ 40 ਸਾਲ, 40 ਸਾਲ ਤੋਂ ਉੱਪਰ ਟਾਈਮ ਹੋ ਗਿਆ ਜਦੋਂ ਦਾ ਮੈਂ ਇਸ ਇਲਾਕੇ ਦੀ ਪੋਲਿਟਿਕਸ ਨੂੰ Watch ਰਿਹਾ। ਅੱਜ ਜੋ ਇਸ ਵੇਲੇ ਦੀ ਸਥਿਤੀ ਬਣੀ ਪਈ ਹੈ, ਇਹ ਕੋਈ ਪੰਜ ਕੋਨਾ ਕਹਿੰਦਾ, ਕੋਈ ਚਾਰ ਕੋਨਾ ਕਹਿੰਦਾ, ਪਰ ਅਸਲੀਅਤ ਦੇ ਵਿੱਚ ਇਹ ਮੁਕਾਬਲਾ ਦੋ ਮੁੱਖ ਪਾਰਟੀਆਂ 'ਚ ਆ, ਕਾਂਗਰਸ ਤੇ ਆਪ ਦੇ ਵਿੱਚ। ਤੁਸੀਂ ਇਹ ਜਿੰਨਾ ਮਰਜ਼ੀ ਫੈਲਾਅ ਕਹਿ ਲਓ, ਰੌਲਾ ਕਹਿ ਲਓ, ਕੋਈ ਵੀ ਅਕਾਲੀ ਦਲ ਕੰਸੀਡਰੇਬਲੀ ਮੇਰੇ ਹਿਸਾਬ ਨਾਲ ਇਹ 10-12 ਹਜ਼ਾਰ ਤੋਂ ਉੱਪਰ ਨਹੀਂ ਜਾਊਗਾ। ਤੇ ਇਸ ਤੋਂ ਥੱਲੇ ਹੀ ਬਾਕੀ ਜਿਹੜੀਆਂ ਦੋ ਪਾਰਟੀਆਂ ਵਾ, ਚਾਹੇ ਇੱਕ ਇੰਡੀਪੈਂਡੈਂਟ ਕੈਂਡੀਡੇਟ ਹੈ, ਇੱਕ ਭਾਜਪਾ ਦਾ ਕੈਂਡੀਡੇਟ, ਉਹ 4-5 ਹਜ਼ਾਰ ਵੋਟ ਤੇ ਸਿਮਟ ਜਾਣਗੇ। ਕਲੀਅਰ ਸਥਿਤੀ ਅੱਜ ਦੀ ਤਰੀਕ ਜੋ ਨਿਕਲ ਕੇ ਆਈ ਉਹ ਇਹ ਆ, ਲੋਕਾਂ ਦਾ ਬਹੁਤ ਉਤਸ਼ਾਹ ਵਾ ਕਾਂਗਰਸ ਪ੍ਰਤੀ। ਇੱਕ ਤੇ ਕਾਂਗਰਸ ਕੈਂਡੀਡੇਟ ਦਾ ਇੱਕ ਸਾਫ਼ ਸੁਥਰਾ ਇਮੇਜ, ਇੱਕ ਬਹੁਤ ਪੁਰਾਣਾ ਟਕਸਾਲੀ ਪਰਿਵਾਰ ਆ। ਕਰਨ ਬੁਰਜ ਜੀ ਜਿਹੜੇ ਸਾਡੇ ਕੈਂਡੀਡੇਟ ਨੇ, ਇਹਨਾਂ ਦੇ ਗ੍ਰੇਟ ਗ੍ਰੈਂਡਫਾਦਰ ਸਰ ਜਵਾਹਰ ਸਿੰਘ ਜੀ ਬੁਰਜ, ਸ਼੍ਰੋਮਣੀ ਕਮੇਟੀ ਦੀ ਹੋਂਦ ਤੋਂ ਪਹਿਲਾਂ ਉਹ ਲੋਕ ਦਰਬਾਰ ਸਾਹਿਬ ਦੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ।
ਅੱਛਾ ਜੀ।
ਤੇ ਇੱਕ ਨਾਮਵਰ ਜਿਹੜਾ ਵਾ ਇਹ ਸ਼ਖਸੀਅਤ ਆ, ਇਹ ਪਰਿਵਾਰ ਆ, ਇਹਦਾ ਸਾਫ ਸੁਥਰਾ ਇਮੇਜ, ਇਹਦੇ ਖਿਲਾਫ ਕੋਈ ਗੱਲ ਨਾ ਹੋਣਾ, ਇਹਦੇ ਹੱਕ ਵਿੱਚ ਜਾ ਰਿਹਾ। ਤੁਸੀਂ ਇਹ ਵੇਖਿਓ ਕਿ ਇੱਥੇ ਜਿਹੜਾ ਨਤੀਜਾ ਵਾ, ਇਹ ਬਰਨਾਲਾ ਬਾਈ ਇਲੈਕਸ਼ਨ ਵਾਲਾ ਆਉਣਾ ਵਾ ਤੇ ਕਰਨ ਬੁਰਜ ਨੇ ਜਿਹੜਾ ਵਾ ਉਹ ਜਿੱਤਣਾ ਵਾ। ਇਹ ਤੁਸੀਂ ਅੱਜ ਦੀ ਗੱਲ ਮੇਰੀ ਨੋਟ ਕਰ ਲਓ।
ਬਿਲਕੁਲ, ਕੱਲ ਨੋਮੀਨੇਸ਼ਨ ਫਾਈਲ ਕਰਾਏ ਗਏ ਨੇ, ਤੁਹਾਡੀ ਵੀ ਪੂਰੀ ਲੀਡਰਸ਼ਿਪ ਪਹੁੰਚੀ ਸੀ, ਕਰਨਵੀਰ ਸਿੰਘ ਹੋਣਾ ਨੇ ਫਾਈਲ ਕੀਤੇ ਨੇ। ਉਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਜਿਹੜੇ ਇੱਥੇ ਪਹੁੰਚੇ ਸੀ ਔਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਨੋਮੀਨੇਸ਼ਨ ਭਰੇ ਗਏ ਨੇ। ਜਿੱਤ ਦਾ ਦਾਅਵਾ ਉਹ ਕਰਦੇ ਨੇ, ਰੋਡ ਸ਼ੋਅ ਕੱਢਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਵੱਡੇ ਮਾਰਜਨ ਨਾਲ ਜਿੱਤਣਗੇ। ਉੱਥੇ ਹੀ ਬੁਰਜ ਤੇ ਜਿਹੜੇ ਕਰਨਵੀਰ ਸਿੰਘ ਬੁਰਜ ਹੋਣੀ ਨੇ, ਉਹਨਾਂ ਦੇ ਫਾਦਰ ਸਾਹਿਬ ਤੇ ਵੀ ਸਵਾਲ ਖੜੇ ਕਰਦੇ ਦਿਖਾਈ ਦਿੰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਡਿੰਪਾ ਜੀ ਇਸ ਤੇ?
ਦੇਖੋ, ਮੈਂ ਤੇ ਕਰਨਵੀਰ ਬੁਰਜ ਦੇ ਪਰਿਵਾਰ ਬਾਰੇ ਤੁਹਾਨੂੰ ਪਹਿਲਾਂ ਦੱਸਦਾ।
ਜੀ ਜੀ।
ਜਿਹੜੇ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀਂ, ਉਹ ਹੁਣ ਭਾਵੇਂ ਕਰਨ ਨਾ ਕਰਨ, 14 ਨਵੰਬਰ ਤੋਂ ਬਾਅਦ ਇਸ ਆਪਣੇ ਡਿਸੀਜਨ ਤੇ ਜ਼ਰੂਰ ਪਛਤਾਉਣਗੇ ਕਿ ਉਹਨਾਂ ਨੇ ਇਹ ਕੈਂਡੀਡੇਟ ਨੂੰ ਕਿਉਂ ਅਡਾਪਟ ਕੀਤਾ। ਵੇਖੋ, ਅੱਜ ਇੱਕ ਨਵੀਂ ਤਰ੍ਹਾਂ ਦੀ ਹਨੇਰੀ ਆ ਜਿਹੜੀ ਕਾਂਗਰਸ ਨੂੰ ਜਿਤਾਉਣ ਦੇ ਵਾਸਤੇ ਸਹਾਇਕ ਹੋਏਗੀ। ਤੁਸੀਂ ਇਹ ਗੱਲ ਯਾਦ ਰੱਖਿਓ, 14 ਤਰੀਕ ਤੋਂ ਬਾਅਦ ਸੁਖਬੀਰ ਬਾਦਲ ਜੀ ਪਛਤਾਉਣਗੇ ਵੀ ਉਹਨਾਂ ਨੇ ਕੈਂਡੀਡੇਟ ਅਡਾਪਟ ਕਿਉਂ ਕੀਤਾ।
ਪੰਥਕ ਹਲਕੇ ਦੀ ਗੱਲ ਕਰ ਲਈਏ, ਤੁਸੀਂ ਲਗਾਤਾਰ ਇਸ ਹਲਕੇ 'ਚ, ਜਿਵੇਂ ਤੁਸੀਂ ਦੱਸਿਆ, 40 ਸਾਲ ਤੋਂ ਵਿਚਰਦੇ ਰਹੇ ਹੋ। ਪੰਥਕ ਹਲਕੇ ਦੀ ਗੱਲ ਬਾਰ-ਬਾਰ Tarn Taran 'ਚ ਕਿਉਂ ਉੱਠਦੀ ਹੈ? ਔਰ ਹੁਣ ਵੀ ਜਿਵੇਂ ਆਪਾਂ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਕੈਂਡੀਡੇਟ ਨੇ ਮਨਦੀਪ ਸਿੰਘ, ਉਹ ਪੰਥਕ ਦੱਸਦੇ ਨੇ, ਉਧਰੋਂ ਧਰਮੀ ਫੌਜੀ ਪਰਿਵਾਰ ਅਕਾਲੀ ਦਲ ਦੱਸਦਾ। ਕਾਂਗਰਸ ਦੇ ਜਿਹੜੇ ਨੇ ਡਿੰਪਾ ਜੀ, ਇਹਨਾਂ ਦਾ ਕੀ ਸਪਸ਼ਟੀਕਰਨ ਹੈ ਇਸ ਤੇ?
ਨਹੀਂ, ਦੇਖੋ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਗਾ ਕਿ ਇਹ ਜਿਹੜਾ ਇਲਾਕਾ ਸ਼ੁਰੂ ਤੋਂ ਪੰਥਕ ਰਿਹਾ। ਜਿਹੜੀ ਸਾਡੀ ਪਾਰਲੀਮੈਂਟ ਦੀ ਸੀਟ ਆ, ਮੇਰੇ ਹਿਸਾਬ ਨਾਲ ਮੈਂ 42 ਸਾਲ ਬਾਅਦ ਕਾਂਗਰਸ ਨੂੰ ਜਿੱਤ ਕੇ ਇਹ ਸੀਟ ਦਿੱਤੀ ਸੀ। ਪੰਥਕ ਤਾਂ ਇਹ ਹੈ ਹੀ ਆ, ਪਰ ਉਸ ਦੇ ਬਾਵਜੂਦ ਤੁਸੀਂ ਜੇ Tarn Taran ਅਸੈਂਬਲੀ ਹਲਕੇ ਦੀ ਤਸਵੀਰ ਵੇਖ ਲਓ, ਇਹ ਹਮੇਸ਼ਾ ਕਾਂਗਰਸ ਦੇ ਨਾਲ ਖੜਾ। ਤੁਸੀਂ ਇੱਥੋਂ ਤੱਕ ਕਿ ਜਦੋਂ ਡਾਕਟਰ ਧਰਮਵੀਰ ਹੋਣੀ ਹੋਏ, ਜਦੋਂ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਹੋਣਾਂ ਨੇ ਪਾਰਲੀਮੈਂਟ ਲੜੀ ਸੀ, ਉਦੋਂ ਵੀ ਇੱਕ ਬਿਆਸ ਤੇ Tarn Taran ਸੀ ਜਿਹ 'ਚ ਉਹ ਜਿੱਤੇ ਸਨ।
ਜਿਵੇਂ ਡਾਕਟਰ ਧਰਮਵੀਰ ਹੋਣੀ ਰਹੇ ਨੇ,
ਉਸ ਤੋਂ ਬਾਅਦ ਜਦੋਂ ਸਰਦਾਰ ਦਿਲਬਾਗ ਸਿੰਘ ਡਾਲੇਕੇ ਹੋਣਾਂ ਨੇ ਜਿੱਤ ਲੜੀ ਆ ਜਾਂ ਗੁਰਿੰਦਰ ਕੈਰੋਂ ਸਾਹਿਬ ਨੇ ਲੜੀ ਆ ਕਾਂਗਰਸ ਵੱਲੋਂ, ਉਦੋਂ ਵੀ ਜਿਹੜਾ Tarn Taran ਦਾ ਹਲਕਾ ਵਾ ਤੇ ਬਿਆਸ ਹਲਕਾ, ਇਹਨਾਂ ਚੋਂ ਦੋਵਾਂ ਚੋਂ ਉਹ ਜਿੱਤੇ, ਨੌਵਾਂ ਹਲਕਿਆਂ ਚੋਂ। ਸੋ ਇਹਦੀ ਤਸਵੀਰ ਬੇਸਿਕਲੀ ਕਾਂਗਰਸ ਕਾਂਗਰਸੀ ਇਹ ਹਲਕਾ ਵਾ ਤੇ ਇਹ ਆਪਣਾ ਜਿਹੜਾ ਇਤਿਹਾਸ ਹੈ ਉਹਨੂੰ ਦੁਬਾਰਾ ਦੁਹਰਾਊਗਾ।
ਮਤਲਬ ਕਾਂਗਰਸ ਹੈ ਵੀ। ਬਿਲਕੁਲ, ਧੰਨਵਾਦ। ਇਹ ਸਨ ਜਸਬੀਰ ਸਿੰਘ ਡਿੰਪਾ ਜੀ ਔਰ ਨਿਰੰਤਰ ਇਹਨਾਂ ਵੱਲੋਂ ਚੋਣ ਪ੍ਰਚਾਰ ਜਾਰੀ ਹੈ। ਹਾਲਾਂਕਿ ਦਾਅਵਾ ਹੈ ਕਿ ਕਾਂਗਰਸ ਜਿਹੜੀ ਹੈ ਇੱਥੇ ਵੱਡੇ ਸ਼ਾਨੋ ਸ਼ੌਕਤ ਫਰਕ ਦੇ ਨਾਲ ਇੱਥੋਂ ਸੀਟ ਕੱਢੇਗੀ ਔਰ ਨਿਰੰਤਰ ਜਿਹੜੀ ਹੈ ਇਲੈਕਸ਼ਨ ਜਿਹੜੀ ਹੈ ਕਰਨਵੀਰ ਸਿੰਘ ਬੁਰਜ ਦੇ ਹੱਕ 'ਚ ਜਾਏਗੀ। Tarn Taran ਤੋਂ ਸਿਧਾਰਥ ਅਰੋੜਾ, DainikSavera TV।